ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਸ ਸਮੇਂ ਅਸੀਂ ਜਿਸ ਜਗ੍ਹਾ ਤੇ ਖੜੇ ਹਾਂ, ਉਸ ਨਾਲ ਵਾਕਫ ਕਰਾਉਣ ਦੀ ਜ਼ਰੂਰਤ ਨਹੀਂ ਹੈਗੀ, ਪਰ ਵਾਕਫ ਇਹ ਜ਼ਰੂਰ ਕਰਾਵਾਂਗੇ ਕਿ ਅਸੀਂ ਇਸ ਰੋਡ ਤੇ ਖੜੇ ਹਾਂ, ਇਸ ਸੜਕ ਤੇ ਖੜੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਜਦੋਂ ਵੀ ਕਿਸੇ ਸਾਧਨ ਨੇ ਕ੍ਰੋਸਿੰਗ ਕਰਨੀ ਹੁੰਦੀ ਆ, ਓਵਰਟੇਕ ਕਰਨਾ ਹੁੰਦਾ, ਤਾਂ ਬੜੀ ਮੁਸ਼ਕਲ ਆਉਂਦੀ ਹੈ, ਕਿਉਂਕਿ ਇਸ ਪੱਕੀ ਸੜਕ ਦੇ ਨਾਲ ਜਿਹੜੀ ਕੱਚੀ ਥਾਂ ਛੱਡੀ ਜਾਂਦੀ ਹੈ ਓਵਰਟੇਕ ਲਈ ਜਾਂ ਰਸਤਾ ਆਸਾਨੀ ਦੇ ਨਾਲ ਜਿਹੜਾ ਸਾਧਨ ਹੈਗਾ ਗੁਜ਼ਰ ਸਕੇ। ਪਰ ਤੁਸੀਂ ਰਸਤਾ ਦੇਖ ਸਕਦੇ ਹੋ ਕਿ ਸਿਰਫ ਤੇ ਸਿਰਫ ਪੱਕੀ ਸੜਕ ਹੀ ਬਚੀ ਹੈ। ਕੱਚੀ ਸੜਕ ਬਿਲਕੁਲ ਜਿਹੜਾ ਕਿਸਾਨ ਦੇ ਵੱਲੋਂ ਜਾਂ ਨਾਲ ਲੱਗਦੇ ਖੇਤ, ਜਿਹੜਾ ਉਸ ਖੇਤ ਦਾ ਮਾਲਕ ਹੈਗਾ, ਉਹਦੇ ਵੱਲੋਂ ਵੱਢ ਕੇ ਜ਼ਮੀਨ ਦੇ ਵਿੱਚ ਰਲਾ ਲਈ ਗਈ ਹੈ। ਤੁਸੀਂ ਜਵਾਬ ਜ਼ਰੂਰ ਦੇਣਾ ਕਮੈਂਟਾਂ ਦੇ ਵਿੱਚ ਕੀ ਇਹ ਸਹੀ ਹੈਗਾ ਹੈ ਕਿ ਜਿਹੜੇ ਸਾਧਨ, ਜਿਹੜੇ ਐਕਸੀਡੈਂਟ ਹੁੰਦੇ ਨੇ, ਸਾਧਨ ਨੁਕਸਾਨੇ ਜਾਂਦੇ ਨੇ, ਉਹਦਾ ਜ਼ਿੰਮੇਵਾਰ ਕੌਣ ਹੈਗਾ ਹੈ? ਤੇ ਹੱਦ ਜਿਹੜਾ ਇਸ ਦੀ ਹੱਦ ਕਦੋਂ ਤੱਕ ਖਤਮ ਹੋਊਗੀ, ਇਸ ਦਾ ਕਮੈਂਟ ਬਾਕਸ 'ਚ ਜ਼ਰੂਰ ਆਪਣਾ ਜਵਾਬ ਦੇਣਾ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਲਾਈਕ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।